ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਇਸ਼ਨਾਨ ਕਰਨ ਜਾਣਾ ਸੀ ਵਿਸਾਖੀ ਦੇ ਸੰਬੰਧ ਵਿੱਚ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ, ਤੇ ਪਾਠੀ ਸਾਹਿਬਾਨ ਕਰ ਰਹੇ ਸਨ ਪਾਠ, ਸਰਵਣ ਕਰੋ ਜੀ।
ਜੇ ਨਰ ਸੰਸਵਾਦ ਰਹਾਉ। ਸਭ ਯਤਰੇ ਨਰ ਜਾਲ ਪੜੈ, ਗੁਰੂ ਅਮਰਦਾਸ ਹਰ ਸੰਜੀਵਾ। ਤੈ ਪਟਿਓ ਇਕ ਮਨ ਧਰਿਓ, ਇਕ ਕਰ ਇਕ ਪਛਾੜਿਓ। ਲੈਨ ਬੈਨ ਹੁਣ ਇਕ, ਇਕ ਪਛਾਣੈ ਨਾ ਜਾਣ।
ਗੁਰੂ ਮਹਾਰਾਜ ਅੱਗੇ ਝੁਕਾ ਕੇ ਸੀਸ, ਤੇ ਫਿਰ ਆਪਾਂ ਆ ਗਏ ਬਾਹਰ। ਲੱਗੀ ਸੀ ਲਾਈਨ ਚਾਹ ਪਕੌੜਿਆਂ ਦੀ, ਤੇ ਆਪਾਂ ਤੇ ਦੋ ਬ੍ਰੈਡ ਦੇ ਨਾਲ ਲਿਆ ਗਲਾਸ ਇੱਕ ਚਾਹ ਦਾ, ਤੇ ਪੀ ਕੇ ਆਪਾਂ ਫਿਰ ਦੁਬਾਰਾ ਲੱਗ ਗਏ ਲਾਈਨ ਦੇ ਵਿੱਚ। ਲਾਈਨ ਫਿਰ ਬਹੁਤ ਲੰਬੀ ਸੀਗੀ। ਮੰਮੀ ਦੇ ਲਈ ਲੈਣੇ ਸੀਗੇ ਦੋ ਬ੍ਰੈਡ, ਦੋ ਬ੍ਰੈਡ ਲੈਣ ਲਈ ਦੁਬਾਰਾ ਲਾਈਨ 'ਚ ਲੱਗਣਾ ਪਿਆ। ਅੱਜ ਵਿਸਾਖੀ ਦੇ ਨਾਲ ਨਾਲ ਸੰਗਰਾਂਦ ਦਾ ਵੀ ਸੀਗਾ ਸ਼ੁਭ ਦਿਹਾੜਾ, ਤੇ ਆਪਾਂ ਬ੍ਰੈਡ ਲੈ ਕੇ ਦੋ ਤੇ ਆਪਾਂ ਚੱਕਿਆ ਮੋਟਰਸਾਈਕਲ ਤੇ ਆਪਾਂ ਆ ਗਏ ਪਿੰਡ ਨੂੰ। ਜਦੋਂ ਪਿੰਡ ਪਹੁੰਚੇ ਤਾਂ ਸਾਢੇ ਪੰਜ ਹੋ ਚੁੱਕੇ ਸੀ, ਤੇ ਆਪਾਂ ਜਾਣਾ ਸੀਗਾ ਗੁਰਦੁਆਰੇ ਪਿੰਡ ਵਾਲੇ, ਤੇ ਉੱਥੇ ਬਣਾਉਣੀਆਂ ਸੀਗੀਆਂ ਪੂਰੀਆਂ ਛੋਲੇ। ਤੇ ਆਪਾਂ ਪਹੁੰਚ ਗਏ ਗੁਰੂ ਘਰ, ਮੱਥਾ ਟੇਕ ਕੇ ਆਪਾਂ ਚੱਲ ਗਏ ਛੱਤ 'ਤੇ, ਪੂਰੀਆਂ ਲਾਪੇ ਜੀ ਵੇਲਣ ਤੇ ਪੂਰੀਆਂ ਬਣਾਉਣੀਆਂ ਸੀਗੀਆਂ। ਤੇ ਉਧਰੋਂ ਸੂਰਜ ਮਹਾਰਾਜ ਨੇ ਕੀਤੀ ਐਂਟਰੀ, ਤੇ ਨਾਲ ਹੀ ਸੰਗਤ ਕੋਠੇ ਦੇ ਉੱਤੇ ਲੰਗਰ ਛਕਣ ਉਪਰੰਤ ਜਿਹੜੇ ਸਾਰੇ ਲੋਕ ਸੰਗਤ ਨੇ ਆਪਣੇ ਆਪਣੇ ਲਈ ਪੂਰੀਆਂ ਲੈ ਲਈਆਂ, ਤੇ ਆਪਾਂ ਨੂੰ ਜਾਣਾ ਪਿਆ ਬੰਗਿਆਂ ਮੈਡਮ ਨੂੰ ਛੱਡਣ। ਇਹਦੀਆਂ ਸਹੇਲੀਆਂ ਗਈਆਂ ਸੀ ਇਹਨੂੰ ਛੱਡ ਕੇ, ਤੇ ਆਪਾਂ ਬੰਨ੍ਹ ਲਈ ਪੱਗ, ਆਪਾਂ ਵੀ ਜਾਣਾ ਸੀ ਅੱਜ ਪ੍ਰੋਗਰਾਮ ਤੇ। ਤੇ ਆਪਾਂ ਵੀ ਚੱਕਿਆ ਮੋਟਰਸਾਈਕਲ ਤੇ ਆਪਾਂ ਤੁਰ ਪਏ ਸ਼ਹਿਰ ਨੂੰ। ਤੇ ਆਪਾਂ ਸ਼ਹਿਰ ਜਾਂਦੇ ਜਾਂਦੇ ਆਪਾਂ ਮਿਲੇ ਪਹਿਲਾਂ ਚਾਚਾ ਜੀ ਇੰਦਰਪ੍ਰੀਤ ਸਿੰਘ ਚੱਕਾ ਨੂੰ, ਤੇ ਆਪਣੇ ਬਹੁਤ ਪਰਮ ਮਿੱਤਰ ਹਰਜੀਤ ਸਿੰਘ ਜੀ। ਤੇ ਆਪਾਂ ਗੱਡੀ ਆ ਚੁੱਕੀ ਸੀ, ਤੇ ਆਪਾਂ ਪਹੁੰਚ ਗਏ ਜੀ ਬਰਾਮ ਟੋਲ ਪਲਾਜ਼ੇ ਤੇ। ਦਿਖਾਇਆ ਮੈਡਮ ਨੂੰ ਕਿਸਾਨੀ ਸੰਘਰਸ਼ ਵਾਲਾ ਕਾਰਡ ਕਿ ਮੈਡਮ ਜੀ ਚੰਗਾ ਸਤਿ ਸ੍ਰੀ ਅਕਾਲ। ਤੇ ਗਾਹਾਂ ਜਦੋਂ ਪਹੁੰਚੇ ਤਾਂ ਗਾਹਾਂ ਐਕਸੀਡੈਂਟ ਹੋਇਆ ਸੀਗਾ ਜੀ ਸਵੇਰੇ ਸਵੇਰੇ। ਤੇ ਮੂਹਰੇ ਜਾਂਦਿਆਂ ਨੂੰ ਗੱਡੀ ਦੇ ਵਿੱਚ ਭੋਕੂ ਰੱਖਿਆ ਸੀਗਾ ਬੰਦਿਆਂ ਨੇ, ਕੋਈ ਚੌਂਕੀ ਵਾਲੇ ਬੰਦੇ ਜਾ ਰਹੇ ਸੀ ਆਪਣੇ ਮਿੱਤਰ ਕਲਾਕਾਰ ਭਰਾ। ਤੇ ਆਪਾਂ ਪਹੁੰਚ ਗਏ ਜੀ ਅੱਜ ਬਿਆਸ ਪ੍ਰੋਗਰਾਮ ਤੇ। ਆ ਲਓ ਜੀ, ਲਾ ਤਾ ਬੰਦਿਆਂ ਨੇ ਸਾਈਕਲ ਮੋਟਰਸਾਈਕਲ ਨੂੰ ਜਿੰਦਾ, ਤੇ ਉਧਰੋਂ ਸੋਨੂੰ ਦੀ ਆ ਗਈ ਕਾਲ। ਸੋਨੂੰ ਹੁਣ ਕਹਿੰਦਾ ਮੇਰਾ ਇੱਥੇ ਦਿਲ ਨਹੀਂ ਲੱਗਦਾ। ਆਹ ਮੁੰਡੇ ਦਾ ਸੀਗਾ ਅੱਜ ਜਨਮ ਦਿਨ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਬਈ। ਖਾ ਲਾ ਰੋਟੀ, ਖਾ ਲੈ ਚੌਲ। ਤੇ ਜਦ ਨੂੰ ਉੱਥੇ ਪਹੁੰਚੇ ਤਾਂ ਬਾਦਲ ਸਾਹਿਬ ਦੀ ਫੋਟੋ, ਕਿਆ ਬਾਤ ਆ, ਬਾਦਲ ਸਾਹਿਬ ਬਾਦਲ ਸਾਹਿਬ ਹੀ ਸੀਗੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਲਓ ਜੀ, ਆਪਣੇ ਭਾਜੀ ਹੁਣੀ ਬਿੰਦਾ ਭਾ, ਗੌਰਵ, ਸਾਹਿਲ ਤੇ ਸਾਰੇ ਲਾ ਰਹੇ ਸ਼ੁਗਲ ਮੇਲਾ, ਤੇ ਡੂਮੇਵਾਲ ਸਾਹਿਬ ਦੀ ਐਂਟਰੀ, ਪੰਮਾ ਡੂਮੇਵਾਲ ਸਾਹਿਬ।
ਚੱਕ ਤਾ ਕੰਮ ਮੁੰਡਿਆਂ ਨੇ ਤੇ ਡੂਮੇਵਾਲ ਸਾਹਿਬ ਆ ਗਏ ਸੀਗੇ ਸਿੱਧਾ ਹੀ ਸਟੇਜ ਦੇ ਉੱਤੇ। ਲਓ ਜੀ, ਪਹਿਲੇ ਗਾਣੇ ਦੀ ਸ਼ੁਰੂਆਤ ਬਾਈ ਪੰਮਾ ਡੂਮੇਵਾਲ ਸਾਹਿਬ।
ਸ਼ੇਰਾਂ ਵਾਂਗੂ ਜ਼ਿੰਦਗੀ,
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਦੇ ਨਾਲ
ਸਿਪਾਹੀਏ,
ਉਹਨੇ ਕੌਮ ਸਜਾਈ ਸ਼ੇਰਾਂ ਜਈ, ਓਏ ਵਿੱਚ ਰੱਖੇ ਕੋਈ ਪਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ।
ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ ਵਿੱਚ, ਚੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ
ਢੋਲ ਦਿੱਤੇ।
ਓਏ ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ।
ਉਹ ਕਦੇ ਮੌਤ ਤੋਂ ਡਰਦੇ ਨਹੀਂ।
ਛੱਡ ਕੇ ਮੋਹ ਮਾਇਆ। ਇੱਕ ਵਾਰ ਸਤਿਕਾਰ ਵਜੋਂ ਖੋਲ ਕੇ ਤਾੜੀਆਂ ਬਾਬਾ ਬ੍ਰਹਮਦਾਸ ਜੀ ਮਹਾਰਾਜ ਜਿਨ੍ਹਾਂ ਦੀ ਨਿੱਘੀ ਯਾਦ ਅੰਦਰ ਇਕੱਤਰ ਹੋਏ ਹੋ। ਛੱਡ ਕੇ ਮੋਹ ਮਾਇਆ ਉਹ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨੀ ਧੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਕਿ ਮੈਂ ਸਾਡੀ ਨਿੱਕੀ ਸੋਚ ਤੇ।
ਆਓ ਧੰਨ ਸਰਕਾਰਾਂ ਸਾਡੀਆਂ।
ਸਰਪੰਚੀ ਦਾ ਇਲੈਕਸ਼ਨ ਵੀ ਆ ਗਿਆ ਤੇ ਐਮਪੀ ਇਲੈਕਸ਼ਨ ਵੀ ਆ ਗਿਆ, ਲੋਕ ਸਭਾ ਚੋਣਾਂ ਜਿਹਨਾਂ ਨੂੰ ਕਹਿੰਦੇ ਆ। ਜਾਵਾਂ ਸਦਕੇ ਮੈਂ ਸਾਡੀ ਨਿੱਕੀ ਸੋਚ ਤੇ, ਇਹ ਧੰਨ ਸਰਕਾਰਾਂ
ਸਾਡੀਆਂ।
ਵਾਂਗ ਡੰਗਰਾਂ ਦੇ ਵਾਂਗ ਡੰਗਰਾਂ ਦੇ ਸਾਨੂੰ ਹੱਕੀ ਫਿਰਦੇ
ਆ ਫੜ ਕੇ ਮੁਹਾਰਾਂ ਸਾਡੀਆਂ।
ਸੋਨਾ ਮੰਡੀਆਂ 'ਚ, ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਇੱਥੇ ਪਸ਼ੂਆਂ ਦਾ ਮੂਤ ਵਿਕਦਾ।
ਕਿਤੇ ਕਿਤੇ ਸ਼ਰਾਬ ਜਿੰਨੀ ਵਿਕਦੀ, ਓਨਾ ਨੀ ਬਰੂਦ ਵਿਕਦਾ। ਹੱਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀਂ ਝੂਠ ਵਿਕਦਾ।
ਮੈਨੂੰ ਲੱਗਦਾ ਕੈਨੇਡਾ ਹੁਣ ਤੈਨੂੰ ਇਹ ਗੱਲ ਕਹਿ ਨਹੀਂ ਸਕਦੇ। ਸਿਆਣੇ ਕਹਿੰਦੇ ਸਹੁਰੇ ਫੇਰਾ ਘੱਟ ਰੱਖਣਾ ਚਾਹੀਦਾ। ਇਹ ਤੱਥ ਕੱਢੇ ਹੋਏ ਆ। ਜਦੋਂ ਚਾਰ ਮਹੀਨੇ ਛੇ ਮਹੀਨੇ ਬਾਅਦ ਮੰਨਿਆ, ਤੇ ਜਿਹੜਾ ਤੀਏ ਦਿਨ ਤੁਰਿਆ ਰਵੇ ਸਹੁਰੇ ਨੂੰ। ਪਨੀਰ ਤੋਂ ਗੱਲਬਾਤ ਸ਼ੁਰੂ ਹੁੰਦੀ ਹੈ ਵੀ ਪ੍ਰਾਹੁਣੇ ਨੇ ਆਉਣਾ, ਵੀ ਪਨੀਰ ਦੀ ਸਬਜ਼ੀ ਵੀ ਭੋਜਨ ਚ ਐਡ ਕੀਤੀ ਜਾਵੇ। ਤੇ ਜਿਹੜਾ ਤੀਏ ਦਿਨ ਤੁਰਿਆ ਰਵੇ, ਉਹ ਕਹਿੰਦੇ ਫਿਰ ਹੁਣ ਅੰਬ ਦਾ ਅਚਾਰ ਹੈ, ਕੋਈ ਨਹੀਂ, ਆਪਣਾ ਹੀ ਹੈ। ਸੀਸ ਝੁਕਾਓ ਕਿ ਅਦਬ ਰਹੇ, ਐਨਾ ਵੀ ਨਹੀਂ ਕਿ ਦਸਤਾਰ ਹੀ ਗਿਰ ਪਵੇ।
ਜਾਈਦਾ ਨਹੀਂ,
ਪੀ ਕੇ ਖੌਰੂ
ਪਾਈਦਾ ਨਹੀਂ,
ਲੜ ਕੇ
ਵਿਖਾਈਦਾ ਨਹੀਂ, ਜੱਗ ਦਾ।
ਹਾਸਾ ਬਣੇ ਮੀਆਂ ਬੀਬੀ
ਲੜ ਲਈਏ।
ਬਲਦੇਵ ਸਿੰਘ ਜੀ ਸਟੱਡ ਫਾਰਮ, ਉਹਨਾਂ ਨਾਲ ਕਾਫੀ ਸਾਡਾ ਪਿਆਰ ਸਤਿਕਾਰ ਹੈ। ਉਹਨਾਂ ਦਾ ਯੋਧਾ ਬੈਠਾ। ਲੜ ਲੈਣਾ ਘਰ ਵਾਲੀ ਨਾਲ ਬਾਈ? ਅੱਛਾ, ਜਿਹਨੂੰ ਵੀ ਪੁੱਛੋ ਇਹਦਾ ਸਟੇਜ ਤੇ, ਨਾ ਨਾ ਜੀ, ਸਾਨੂੰ ਤਾਂ ਲੜਨ ਦਾ ਪਤਾ ਹੀ ਨਹੀਂ। ਭਾਜੀ, ਇਹ ਹੋ ਨਹੀਂ ਸਕਦਾ। ਜਿੱਥੇ ਪਿਆਰ ਹੋਵੇ ਉੱਥੇ ਤਕਰਾਰ ਨਾ ਹੋਵੇ। ਬਸ ਇਹੀ ਹੈ, ਸਵੇਰੇ ਲੜੇ ਸ਼ਾਮ ਤੱਕ ਮੁੱਕਣਾ ਚਾਹੀਦਾ। ਜਿਨ੍ਹਾਂ ਦਾ ਸ਼ਾਮ ਤੋਂ ਨਹੀਂ ਮੁੱਕਦਾ, ਦੋ ਦਿਨ ਗਾਂਹ ਪੈ ਜਾਵੇ ਨਾ, ਫਿਰ ਪੇਕਿਆਂ ਤੋਂ ਮੰਮੀ ਮੇਰੇ ਨਾਲ ਇਦਾਂ ਕਰਦੇ ਆ, ਤੁਹਾਡੇ ਜ਼ਿਆਦਾ ਤਾਂ ਕਹਿੰਦੇ ਹੁਣ ਡਿਆ ਹੀ ਹੈ ਨਾ, ਤੇ ਫਿਰ ਮੰਮੀ ਉਧਰੋਂ ਪੰਪ ਦੇ ਦੇਵੇ, ਬਸ ਫਿਰ ਤੁਹਾਨੂੰ ਪਤਾ ਹੀ ਹੈ। ਅੱਜ ਕੱਲ੍ਹ ਸੱਤਰ ਫੀਸਦੀ ਝਗੜੇ ਕੋਰਟ 'ਚ ਇਸੇ ਗੱਲ ਦੇ ਆ। ਮੀਆਂ ਬੀਬੀ
ਲੜ ਲਈਏ,
ਰਾਜੀਨਾਮਾ
ਕਰ ਲਈਏ, ਜਰ ਲਈਏ, ਸਭ ਦਾ,
ਉੱਚੀ ਨੀਵੀਂ ਮਾਣ ਰਹੇ ਮੋਢਿਆਂ ਤੋਂ ਬਿਨਾਂ ਗੱਲੋਂ ਸੱਚ ਕਹਿਣੋਂ ਜੋ ਵੀ ਹੁੰਦਾ ਸਮਾਂ ਨਹੀਂਓ ਯੋਧਾ ਨਹੀਂਓ ਸੂਰਜ ਨਹੀਂ ਬੱਦਲੀ ਇਹ ਸੂਰਜ ਨਹੀਂ ਛੁਪਦਾ ਜੇ
ਥੁੱਕੀਏ ਨਾ, ਝੁਕੀਏ ਨਾ, ਰੁਕੀਏ ਨਾ, ਹੋ ਜਵੇ, ਰੁਕਦਾ ਤੇ ਲੁਕਦਾ ਤੇ ਛੁਪਦਾ ਜੇ ਲਕੋ ਲਵੇ, ਬੱਦਲੀ ਲਕੋ ਲਵੇ।
ਖੇਤੀਬਾੜੀ
ਧੰਦਾ ਚੰਗਾ,
ਖੇਤੀਬਾੜੀ ਤੇ ਨਰੋਗ
ਧੰਦਾ ਚੰਗਾ, ਬੰਦਾ ਚੰਗਾ,
ਰਾਤੀ ਹੱਥ ਕੱਲੇ ਕਹਿਰੇ ਵਾਧੂ ਜ਼ਹਿਰ ਘਰ ਚ ਬੱਚੇ ਹੱਥ ਮੌਤ ਦੇ
ਡੰਡਾ ਚੰਗਾ, ਜਾਣ ਨੂੰ ਲਿਆਈ ਦਾ ਨੀ, ਟਿਕਾਈ ਦਾ ਨੀ, ਫੜਾਈ ਦਾ ਨੀ, ਸਮਾਨ ਨੂੰ। ਓਏ
ਪੰਮਿਆ ਓਏ,
ਪੰਮਿਆ ਓਏ,
ਪੰਮਿਆ ਓਏ,
ਪੰਮਿਆ ਓਏ,
ਪੰਮਿਆ ਓਏ, ਪੰਮਿਆ ਓਏ,
ਪੰਮਿਆ ਓਏ, ਪੰਮਿਆ ਓਏ,
ਪੰਮਿਆ ਓਏ,
ਪੰਮਿਆ ਓਏ, ਪੰਮਿਆ ਓਏ,
ਪੰਮਿਆ ਓਏ। ਅੰਬਰਾਂ 'ਚ ਉੜਦੇ ਪਰਿੰਦਿਆਂ ਦੇ ਚੇਤੇ ਰੱਖੀ, ਕਦੇ ਵੀ ਗੁਆਂਢ ਨਹੀਂ ਹੁੰਦੇ।
ਆ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਦੁਨੀਆ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ।
ਦੀ ਨਾ ਲੱਗੇ ਕਦੇ ਸੇਲ ਸੋਹਣਿਆ,
ਦੁਨੀਆ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ।
ਜੇ ਛਾਲ ਮਾਰਨੀ ਪਰਖੋ ਆਪਣੇ ਪੱਟਾਂ ਨੂੰ, ਬਗਾਨੀ ਹੱਲਾ ਸ਼ੇਰੀ ਲੱਤ
ਤੜਵਾ ਦਿੰਦੀ।
ਸਹੁਰੇ ਘਰ ਤੋਂ ਚੀਜ਼ਾਂ ਚੱਕ ਚੱਕ ਪੇਕੀ ਭੇਜੇ ਜੋ, ਐਸੀ ਤੀਵੀਂ ਘਰ ਨੂੰ ਨਰਕ
ਬਣਾ ਦਿੰਦੀ।
ਜੇ ਦੁੱਧ ਵਿਗੜ ਜਾ ਤਾਂ ਬਣ ਪਨੀਰ ਜਾਂਦਾ, ਦੁੱਧ ਵਿਗੜ ਜਾਏ ਤਾਂ ਉਹ ਬਣ ਪਨੀਰ ਜਾਂਦਾ, ਵਿਗੜ ਜਾਵੇ ਘਰ ਵਾਲੀ ਕਤਲ
ਕਰਾ ਦਿੰਦੀ।
ਤੁਰਦੀ ਫਿਰਦੀ ਤੁਰਦੀ ਫਿਰਦੀ ਗੱਲ ਮਿਲ ਜਾਏ ਓਏ ਮੱਖਣ ਬਰਾੜ ਤਾਈਂ, ਫਿਰ ਡੂਮੇਵਾਲ ਦੀ ਆਵਾਜ਼ ਪੂਰਨੇ
ਆ ਦਿੰਦੀ।
ਚੋਂ ਵੱਡੀ ਦਾਨੀ
ਆ ਬੂਟਾ ਫਲਦਾਰ ਕੋਈ,
ਹੱਥ ਬੰਨ ਕੇ ਫਤਿਹ ਬੁਲਾਈਏ,
ਮਿਲ ਜੇ ਸਰਦਾਰ ਕੋਈ,
ਹੱਥ ਬੰਨ ਕੇ ਫਤਿਹ ਬੁਲਾਈਏ,
ਮਿਲ ਜੇ ਸਰਦਾਰ ਕੋਈ।
ਉਹ ਕਦੇ ਵੀ ਕਿਸੇ ਦੀ ਧੀ ਮੁਟਿਆਰ ਕੋਈ ਇੱਜ਼ਤਾਂ ਨੂੰ
ਭੰਡੀ ਦੀ ਨਹੀਂ ਦਾਗ ਨਾ ਲਾਈਏ।
ਨਸ਼ਾ ਏਦਾਂ ਪੈਰ ਪੂਰੀ ਪੂਰਨ ਤੌਰ ਤੇ ਪਸਾਰ ਰਿਹਾ। ਜਿਨ੍ਹਾਂ ਦੇ ਜਵਾਕਾਂ ਨੂੰ ਤਾਂ ਡਰ ਹੈ, ਸੰਸਕਾਰ ਹੈ, ਉਹ ਬਚੇ ਹੈ, ਨਹੀਂ ਬੁਰਾ ਹਾਲ ਹੈ। ਜਦੋਂ ਤੱਕ ਆਲੇ ਦੁਆਲੇ ਚੋਰੀ ਛੁਪੇ, ਕਿਉਂਕਿ ਨਸ਼ੇ ਮਹਿੰਗੇ ਹੋ ਗਏ, ਨਹੀਂ ਹੁਣ ਇੱਥੇ ਤੱਕ ਵਾਰਦਾਤਾਂ ਹੋਣ ਲੱਗ ਗਈਆਂ। ਰਾਤ ਨੂੰ ਘੇਰ ਕੇ ਮੋਟਰਸਾਈਕਲ, ਹੱਥਾਂ ਦਾ ਮੋਟਰਸਾਈਕਲ, ਬੰਦੇ ਨੂੰ ਬੇਸ਼ੱਕ ਮਾਰ ਦਿਓ, ਮੋਟਰਸਾਈਕਲ ਵੇਚ ਕੇ ਆਪਾਂ ਨਸ਼ੇ ਦੀ ਪੂਰਤੀ ਕਰਨੀ ਹੈ, ਚਿੱਟੇ ਦੀ ਪੰਨੀ ਲਾਉਣੀ ਹੈ।
ਇਹ ਤੁਹਾਨੂੰ ਆਪਣੇ ਪਰਿਵਾਰਾਂ ਚੋਂ ਸ਼ੁਰੂ ਕਰਨਾ ਪੈਣਾ। ਆ ਬੱਚਿਆਂ ਦੀ ਉਮਰ ਹੁਣ ਦਸ ਬਾਰਾਂ ਸਾਲ ਹੈ, ਅੱਠ ਸਾਲ ਹੈ, ਇਹ ਇਸ ਸਮੇਂ ਸੰਭਾਲਣ ਦੀ ਲੋੜ ਹੈ। ਜਦੋਂ ਅਠਾਰਾਂ ਦਾ ਹੋ ਕੇ ਗਲ 'ਚ ਗੂਠਾ ਦੇਣ ਲੱਗਿਆ, ਉਦੋਂ ਪਾਣੀ ਸਮਝੋ ਤਾਂ ਲੰਘ ਗਿਆ, ਫਿਰ ਕੁਝ ਨਹੀਂ ਬਣਨਾ। ਬੈਂਕ ਬੈਲੈਂਸ ਤੁਹਾਡੇ ਕੋਲ ਘੱਟ ਹੈ, ਚੱਲ ਜੂ, ਰੁਪਈਆ ਕਰੋੜਾਂ ਪਰ ਔਲਾਦ ਸਹੀ ਨਹੀਂ। ਕਰੋੜਾਂ ਨਾਲ ਗੱਲਾਂ ਨਹੀਂ ਹੋਣੀਆਂ, ਗੱਲ ਔਲਾਦ ਨਾਲ ਹੋਣੀ। ਇਸ ਕਰਕੇ ਬੱਚਿਆਂ ਨੂੰ ਇਹ ਨਹੀਂ ਕਿ ਸਵੇਰੇ ਪ੍ਰਸ਼ਾਦਾ ਪਾਣੀ ਬਣਾਇਆ ਚੜ੍ਹਾ ਤੇ, ਹੁਣ ਬੀਬੀਆਂ ਨੇ ਵੀ ਨਾ ਗੱਲ ਸੁਣਨੀ, ਨੱਠ ਲੈਣਾ। ਇਹ ਪ੍ਰੋਬਲਮ ਹੈ ਕਿ ਬੱਸ ਚੜ੍ਹਾ ਤੇ ਆਉਂਦੇ ਹੋਏ ਟਿਊਸ਼ਨ ਛੱਡ ਦਿੱਤੇ, ਸਵੇਰ ਨੂੰ ਠਾਲੇ ਫੇਰ ਨਠਾ ਦਿੱਤੇ। ਤੁਸੀਂ ਬੱਚਿਆਂ ਕੋਲ ਬੈਠੇ ਕਦੇ ਹੋ? ਬੱਚਿਆਂ ਨੂੰ ਕੁਝ ਚੰਗ ਵੀਹ ਬੀਬੀਆਂ ਚਮਿੰਡੇ ਦੋ ਸੌ ਵੱਢਿਆ।
ਜਫਰ ਬੇਗ ਦਾ ਹੰਕਾਰ ਜਦੋਂ ਕੱਢਿਆ।
ਹੁਣ YouTube ਤੇ ਭਰ ਸਕਦੇ ਹੋ, ਚਮਿੰਡੇ ਦਾ ਯੁੱਧ ਭਰੋਗੇ, ਆ ਜਾਣੀ ਸਾਰੀ ਹਿਸਟਰੀ ਸਾਡੀ ਬੀਬੀਆਂ ਦੀ। ਪਰ ਹੁਣ ਦੀਆਂ ਬੀਬੀਆਂ ਦਾ ਸੱਚ ਹੈ, ਕੰਨਾਂ ਤੋਂ ਨਾ ਬਾਲੀਆਂ ਤੋੜ ਕੇ ਲੈ ਜਾਂਦੇ ਨਸ਼ੇੜੀ। ਇਹ ਬੀਬੀਆਂ ਦਾ ਇਤਿਹਾਸ ਹੈ, ਦੋ ਸੌ ਪਠਾਣਾਂ ਦੇ ਆਹੂ ਲਾ ਦਿੱਤੇ ਸੀ ਵੀਹ ਬੀਬੀਆਂ ਨੇ। ਵੀਹ ਬੀਬੀਆਂ ਚਮਿੰਡੇ ਦੋ ਸੌ ਵੱਢਿਆ।
ਜਫਰ ਬੇਗ ਦਾ ਹੰਕਾਰ ਜਦੋਂ ਕੱਢਿਆ।
ਪੰਨੇ ਫੋਲ ਕੇ ਤਾਂ ਵੇਖੋ ਇਤਿਹਾਸ ਦੇ,
ਝੰਡਾ ਕਿਹਨੇ ਜਮਰਾਤ ਜਾ ਕੇ ਗੱਡਿਆ।
ਬਾਰਾਂ ਵਜੇ ਕਿਹੜੀ ਗੱਲੋਂ ਕੀਤੇ ਹਮਲੇ, ਓਏ ਰਾਮ ਗੜੀਏ ਨੇ ਕਿੱਥੇ ਤੇਗਾਂ ਮਾਰੀਆਂ।
ਹਮਲੇ
ਵਾਹ ਵੀਰਿਆ ਵਡਾਲੀ, thank you. ਪੈਸੇ ਦੀ ਕੋਈ ਗੱਲ ਨਹੀਂ। ਕੀ ਲਿਖਿਆ ਮੇਰੇ ਵੀਰ ਨੇ? ਵਡਾਲੀ। ਇਹ ਪੇਂਟਿੰਗ ਸਾਨੂੰ ਤੀਹ ਸਾਲ ਹੋ ਗਏ ਇਹਨਾਂ ਦਾ। ਵਿੱਚ ਮਿੱਠਿਆ ਗੈਰਤਾਂ ਦੀ ਗੱਡੀ ਵਿੱਚ ਮਿੱਠਿਆ,
ਆ ਕਦੇ ਬੈਗ ਗੈਰ ਨਹੀਂ ਹੁੰਦਾ, ਮਰਿਆ ਸ਼ਿਕਾਰ ਜਿਹੜਾ ਖਾਵੇ ਆ ਸ਼ੇਰ ਨਹੀਂ ਹੁੰਦਾ,
ਆਵੇ ਚੁੱਕ ਕੇ ਮਰਿਆ ਸ਼ਿਕਾਰ ਜਿਹੜਾ ਖਾਵੇ ਚੁੱਕ ਕੇ
ਆ ਸ਼ੇਰ ਨਹੀਂ ਹੁੰਦਾ।
ਸ਼ੇਰ ਨਹੀਂ ਹੁੰਦਾ। ਲੈ
ਮੁੱਲ ਨਹੀਂ ਸਕਦਾ,
ਕੋਈ ਅਰਬਾਂ ਦਾ ਮਾਲਕ ਸਾਹ ਲੈ।
ਮੁੱਲ ਨਹੀਂ ਸਕਦਾ।
ਇਦਾਂ ਨਹੀਂ ਹੁੰਦਾ ਕਿ ਮੈਂ ਚਾਰ ਕਰੋੜ ਜੋੜਿਆ ਹੈ। ਬਾਪੂ ਜੀ ਸਮਾਂ ਆ ਗਿਆ ਤੇ ਬੰਦਾ ਜਮਰਾਜ ਨੂੰ ਕਵੇ ਆਹ ਚੱਕ, ਜਿੱਦਾਂ ਇੱਥੇ ਨਹੀਂ ਕੋਈ ਲੜਾਈ ਪਿੰਡ 'ਚ ਹੋ ਜਾਏ, ਥਾਣੇਦਾਰ ਨੂੰ ਵੀਹ ਹਜ਼ਾਰ ਰੁਪਇਆ ਦੇ ਕੇ ਨਾਲੇ ਝਿੜਕੇ ਮਾਰ ਲਏ, ਕੁੱਟ ਵੀ ਲਏ, ਤੇ ਫਿਰ ਥਾਣੇ 'ਚ ਵੀ ਉਹਨਾਂ ਨੂੰ ਝਿੜਕਾਂ ਆਉਣੀਆਂ ਕਿਉਂਕਿ ਪੈਸੇ ਵਾਲੇ ਆ ਨਾ।
ਉੱਥੇ ਸੱਚੋਂ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਇੱਥੇ ਹੁਸ਼ਿਆਰੀਆਂ ਚੱਲ ਜਾਣਗੀਆਂ। ਇਸ ਕਰਕੇ ਜਦੋਂ ਸਵੇਰ ਨੂੰ ਉੱਠਦੇ ਹੋ, ਸ਼ੁਕਰ ਕਰਿਆ ਕਰੋ ਮਾਲਕਾ ਦਾ ਮਾਲਕ ਸਾਲੈ,
ਮੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ,
ਤੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ।
ਤੁੱਲ ਨਹੀਂ ਸਕਦਾ।
ਇੱਕ ਵਾਰ ਖੁੱਲ ਕੇ ਤਾੜੀਆਂ ਆਪਣੀ ਬੇਬੇ ਲਈ, ਆਪਣੇ ਬਾਪੂ ਲਈ, ਸਤਿਕਾਰ ਵਜੋਂ ਖੁੱਲ ਕੇ ਤਾੜੀਆਂ। ਦੁਨੀਆ ਦਾ ਹਰ ਰਿਸ਼ਤਾ ਝੂਠਾ ਹੋ ਸਕਦਾ ਹੈ, ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ। ਬਹੁਤ ਸਾਰਾ ਪਿਆਰ ਸਤਿਕਾਰ ਮੇਰਾ ਵੀਰ। ਕਹਿੰਦੇ ਊਧਮ ਸਿੰਘ ਦੀ ਵਾਰ ਇਹ ਤੋਂ ਬਾਅਦ, ਊਧਮ ਸਿੰਘ ਦੀ ਵਾਰ ਬਾਪੂ ਜੀ ਹੋਰੀ ਕਹਿੰਦੇ ਇਹ ਤੋਂ ਬਾਅਦ ਲਓ। ਕੋਈ ਅਰਬਾਂ ਦਾ ਮਾਲਕ ਸਾਲੈ,
ਮੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ ਤੁੱਲ ਨਹੀਂ ਸਕਦਾ।
ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ
ਜੋ ਦਿਲ ਦੇ ਨੇੜੇ ਉਹੀਓ ਸਾਰ ਦੇ ਪੁੱਤਰ ਕਹਿੰਦੇ,
ਓ ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨਹੀਂ ਦਿੱਤੀਆਂ, ਦੁਨੀਆ ਵਾਲੇ ਬਿਨਾਂ ਬਿਸਤਰੇ ਜਿੰਦੇ ਵੇਖੇ ਨੇ।
ਜੋ ਸਦਾ ਹੀ ਅੰਗ ਸੰਗ ਰਹਿੰਦਾ ਏ, ਉਹ ਮੇਰਾ ਬਾਪੂ
ਕਲਗੀਆਂ ਵਾਲਾ ਏ।
ਤੋ ਵਿੱਚ ਚਮਕੌਰ ਦੇ ਵਾਰ ਦਿੱਤੇ। ਕੰਡਿਆਂ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ, ਚੰਨ ਮਾਤਾ ਗੁਜਰੀ ਦਾ ਬੈਠਾ ਕੰਡਿਆਂ ਦੀ ਸੇਜ ਵਿਛਾਈ, ਦੋ ਵਿੱਚ ਚਮਕੌਰ ਦੇਵਾ।
ਲਓ ਜੀ, ਪ੍ਰੋਗਰਾਮ ਦੀ ਹੋਈ ਸਮਾਪਤੀ ਤੇ ਆਪਾਂ ਗੱਡੀ ਚੱਕੀ ਤੇ ਆਪਾਂ ਤੁਰ ਪਏ ਬੰਗਿਆਂ ਨੂੰ। ਰਾਹ ਦੇ ਵਿੱਚ ਲੱਗ ਪਿਆ ਮੀਂਹ ਤੇ ਰਾਹ ਦੇ ਵਿੱਚ ਆਪਾਂ ਬਣਾਈ ਈਸਟਵੁੱਡ ਵਿਲੇਜ ਦੀ ਵੀਡੀਓ। ਬਹੁਤ ਰੌਣਕਾਂ ਸੀਗੀਆਂ ਅੱਜ ਉੱਥੇ, ਪੂਰਾ ਕੈਨੇਡਾ ਨੂੰ ਮਾਤ ਪਾ ਰਿਹਾ ਜਲੰਧਰ ਦਾ ਈਸਟਵੁੱਡ ਵਿਲੇਜ।
ਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਆ ਕੇ ਆਪਾਂ ਚੱਕਿਆ ਆਪਣਾ ਮੋਟਰਸਾਈਕਲ ਤੇ ਮੈਡਮ ਨੂੰ ਕੀਤਾ ਫੋਨ। ਮੈਡਮ ਕਹਿੰਦੀ ਮੈਂ ਤਾਂ ਘਰ ਪਹੁੰਚ ਗਈ, ਤੁਸੀਂ ਸਿੱਧੇ ਘਰ ਪਹੁੰਚੋ। ਫਿਰ ਆਪਾਂ ਘਰੇ ਖਾਧੀ ਰੋਟੀ ਤੇ ਆਪਾਂ ਪਹੁੰਚ ਗਏ ਜੀ ਜਗਰਾਤੇ ਤੇ। ਬੰਟੀ ਸ਼ਹਿਜ਼ਾਦਾ ਆਪਣਾ ਬਾਈ ਪਿੰਡ ਮਾਲ ਗਿੱਲਾ ਤੋਂ, ਬਹੁਤ ਵਧੀਆ ਸਿੰਗਰ, ਮੈਡਮ ਹੋਣੀ ਬੈਠੇ ਨੇ। ਤੇ ਜਗਰਾਤੇ ਤੋਂ ਬਾਅਦ ਆਪਾਂ ਆ ਗਏ ਘਰੇ। ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਾ, ਜ਼ਰੂਰ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।